ਤੇ ਹੁਣ ਇਹ ਗਾਣਾ ਆਪਾਂ ਨਵੇਂ ਸਿਰਿਓਂ ਬਿਲਕੁਲ ਵੀਡੀਓ ਬਣਾ ਕੇ ਤੁਹਾਡੀ, ਕਿਉਂਕਿ ਇਹ ਆ ਮੁਹੱਬਤ।
ਇੱਧਰ, ਇੱਧਰ ਦੇਖਿਓ।
ਜੈਕਾਰਾ ਗੁੱਗੇ ਯਾਰ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਹਾਂਜੀ, ਸਾਧ ਸੰਗਤ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ, ਪੰਚਾਇਤ ਦੇ ਸਹਿਯੋਗ ਦੇ ਨਾਲ ਪਿੰਡ ਈਸਪੁਰ, ਹਲਕਾ ਚੱਬੇਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ ਦੇ ਵਿੱਚ ਗੁੱਗੇ ਯਾਰ ਪੀਰ ਦਾ ਸਾਲਾਨਾ ਮੇਲਾ ਮਨਾਇਆ ਗਿਆ, ਜਿਸ ਵਿੱਚ ਉੱਚ ਕੋਟੀ ਦੇ ਪਹਿਲਵਾਨਾਂ ਨੇ ਹਿੱਸਾ ਲਿਆ। ਉਸ ਤੋਂ ਉਪਰੰਤ ਸੁਨੀਲ ਹੀਰ ਜੀ ਲੁਧਿਆਣੇ ਵਾਲੇ, ਮੁਹੰਮਦ ਬੂਟਾ ਖਾਨ hoshiarpur ਵਾਲੇ, ਹਰਮਨ ਜੀ ਫਰਾਲੇ ਵਾਲੇ ਤੇ ਸਰਬਜੀਤ ਸਰਬ ਫਰਾਲੇ ਵਾਲੇ ਕਲਾਕਾਰ, ਬਹੁਤ ਵਧੀਆ ਕਲਾਕਾਰਾਂ ਨੇ ਹਿੱਸਾ ਲਿਆ, ਜਿਸ ਦੇ ਨਾਲ ਜਿੰਨੀਆਂ ਵੀ ਸੰਗਤਾਂ ਇਸ ਮੇਲੇ ਤੇ ਆਉਣ ਤੇ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੇ ਸਾਰੀਆਂ ਸੰਗਤਾਂ, ਸਾਰੇ ਪਹਿਲਵਾਨ, ਸਾਰੇ ਕਲਾਕਾਰ, ਪਿੰਡ ਵਾਸੀ ਅਤੇ ਆਪਣੇ ਸਹਿਯੋਗੀ ਯਾਰ ਪੀਰ ਦੀ ਮੰਡਲੀ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ ਹਾਂ ਤੇ ਅੱਗੇ ਤੋਂ ਉਮੀਦ ਕਰਦਾ ਇਸੇ ਤਰ੍ਹਾਂ ਸਾਰੇ ਮੇਰਾ ਸਹਿਯੋਗ ਦੇਣਗੇ। ਜੈਕਾਰਾ ਗੁੱਗੇ ਯਾਰ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੰਜਾਬੀ ਗਾਇਕ ਸਰਬਜੀਤ ਸਰਬ ਤੇ ਅੱਜ ਪਿੰਡ ਈਸਪੁਰ, ਜਿੱਥੇ ਕਿ ਧੰਨ ਧੰਨ ਗੁੱਗਾ ਜਾਹਰ ਪੀਰ ਦਾ ਸਾਲਾਨਾ ਮੇਲਾ ਮਨਾਇਆ ਗਿਆ, ਜਿਸ ਦੀ ਅਗਵਾਈ ਸਾਈਂ ਸਰਜੀਤ ਜੀ ਈਸਪੁਰ ਵਾਲਿਆਂ ਨੇ ਕੀਤੀ ਤੇ ਇਸ ਮੇਲੇ ਦੇ ਵਿੱਚ ਕੁਸ਼ਤੀਆਂ ਵੀ ਕਰਾਈਆਂ ਗਈਆਂ, ਜੋ ਕਿ ਬਹੁਤ ਵਧੀਆ ਹੀ ਕੁਸ਼ਤੀਆਂ ਕਰਾਈਆਂ ਗਈਆਂ। ਨਾਮੀ ਪਹਿਲਵਾਨ ਇੱਥੇ ਆਏ ਤੇ ਮੈਂ ਵੀ ਇੱਥੇ ਹਾਜ਼ਰੀ ਭਰੀ ਆ ਤੁਹਾਡੇ ਦਾਸ ਸਰਬਜੀਤ ਸਰਬ ਨੇ, ਤੇ ਮੇਰੇ ਵੱਲੋਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਤੇ ਸੇਵਾਦਾਰਾਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਆਏ ਹੋਏ ਪੱਤਰਕਾਰ ਵੀਰਾਂ ਦੇ, ਆਏ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Good morning everyone. ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ। ਅੱਜ ਸਾਡੀ ਟੀਮ ਪਹੁੰਚੀ ਸੀ ਪਿੰਡ ਈਸਪੁਰ, ਜਿੱਥੇ ਕਿ ਛਿੰਝ ਮੇਲਾ ਤੇ ਸੱਭਿਆਚਾਰਕ ਮੇਲਾ ਬਾਬਾ ਗੁੱਗਾ ਜਾਹਰ ਪੀਰ ਦੀ ਜਗ੍ਹਾ ਤੇ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਸਾਈਂ ਸੁਰਜੀਤ ਜੀ ਦੇ ਰਹਿਨੁਮਾਈ ਹੇਠ ਇਹ ਸਾਰਾ ਕਾਰੋਮਦਾਰ ਹੋਇਆ। ਦੂਰੋਂ ਨੇੜਿਓਂ ਸੰਗਤਾਂ ਆ ਕੇ ਨਤਮਸਤਕ ਹੋਈਆਂ ਤੇ ਨਾਲ ਦੀ ਨਾਲ ਹੀ ਦੂਰੋਂ ਨੇੜਿਓਂ ਪਹਿਲਵਾਨ ਆ ਕੇ ਉੱਥੇ ਆਪਣੀਆਂ ਕੁਸ਼ਤੀਆਂ ਦੇ ਜੋ ਜੌਹਰ ਹੈ ਉਹ ਦਿਖਾਏ। ਮੇਰੇ ਵੱਲੋਂ ਤੇ SGR ਦੀ ਪੂਰੀ ਟੀਮ ਵੱਲੋਂ ਇਸ ਸਾਲਾਨਾ ਜੋੜ ਮੇਲੇ ਦੀਆਂ ਔਰ ਛਿੰਝ ਮੇਲੇ ਦੀਆਂ ਸਾਰੀ ਹੀ ਇਲਾਕਾ ਨਿਵਾਸੀਆਂ ਨੂੰ ਔਰ ਪਿੰਡ ਵਾਸੀਆਂ ਨੂੰ ਇਸ ਪ੍ਰੋਗਰਾਮ ਦੀਆਂ ਸਾਰਿਆਂ ਨੂੰ ਹੀ ਲੱਖ ਲੱਖ ਵਧਾਈਆਂ। Thank you.